ਹਾਂ ਵੀ ਚੋਬਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੇਲਾ ਜਿਹੜਾ ਤਗੜਾ ਸੀਗਾ ਨਾ, ਜਿੱਥੇ ਸ਼ੀਲੂ ਬੁਲਟ ਚੋਲੇ ਵਾਲੇ ਅਰਸ਼ ਦੀ ਵਾਪਸੀ ਸੀਗੀ। ਅੱਜ ਮਿੱਤਰੋ ਜੱਗੇ ਚਿੱਟੀ ਨੇ ਖੇਡਣਾ ਸੀਗਾ, ਤਾਂ ਚੇਤਕ ਨੇ ਵੀ ਆਉਣਾ ਸੀਗਾ, ਰਵੀ ਕੈਲਰਮ, ਸੋ ਸਾਰੇ ਹੀ ਮੱਲ ਖੇਡਣੇ ਸੀਗੇ ਮਿੱਤਰੋ। ਬਹੁਤ ਤਗੜਾ ਕੱਪ ਖੋਜਕੀਪੁਰ ਦਾ live ਲੱਭੀ ਜਾਂਦੇ ਹੋਵੋਗੇ ਤੁਸੀਂ ਬਈ live ਕਿਹਦੇ ਤੇ ਚੱਲਦਾ ਇਹ ਵੱਡਾ ਕੱਪ। ਮੀਂਹ ਯਾਰ ਦੇਖਿਆ ਉੱਥੇ ਉਹਨਾਂ ਨੇ ਵੀਡੀਓ ਭੇਜੀਆਂ ਹਨਾ, ਤਾਂ ਬੁਰਾ ਹਾਲ ਸੀਗਾ, ਗਰਾਊਂਡ ਠੀਕ ਹੋਣ ਦੇ ਲਾਇਕ ਨਹੀਂ ਸੀਗਾ, ਨਹੀਂ ਤਾਂ ਉਹਨਾਂ ਨੇ ਕਰ ਵੀ ਦੇਣਾ ਸੀ, ਕਿਉਂਕਿ ਹੁਣ ਤਾਂ ਮੌਸਮ ਨਿਖਰ ਗਿਆ ਸੀਗਾ। ਪਰ ਮਿੱਤਰੋ ਇਹ ਕੈਂਸਲ ਕਰਤਾ, ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਸੱਤ ਦਿਨਾਂ ਬਾਅਦ ਇਹ ਜੋ ਹੈ ਟੂਰਨਾਮੈਂਟ ਕਰਵਾਇਆ ਜਾਊਗਾ। ਸੱਤ ਕੁ ਦਿਨਾਂ ਤੱਕ ਤਰੀਕਾਂ ਰੱਖੀਆਂ ਜਾਣਗੀਆਂ ਇਸ ਮੇਲੇ ਦੀਆਂ। ਸੋ ਵੱਡਾ ਕੱਪ ਡੇਢ ਲੱਖ ਪਹਿਲਾ ਇਨਾਮ। ਸ਼ੀਲੂ ਦੀ ਬਹੁਤ ਤਗੜੀ ਟੀਮ ਸੀ, ਮੈਂ ਸਵੇਰ ਵੀਡੀਓ 'ਚ ਦੱਸਿਆ ਸੀਗਾ। ਸੋ ਵੱਡਾ ਟੂਰਨਾਮੈਂਟ ਸਾਰੇ ਵੀਰਾਂ ਤਾਈਂ ਪਹੁੰਚਾ ਦਿਓ ਵੀ ਇਹ ਟੂਰਨਾਮੈਂਟ ਕੈਂਸਲ ਹੋ ਗਿਆ। ਅੱਗੇ ਜਦੋਂ ਤਰੀਕਾਂ ਆਉਣਗੀਆਂ, ਕਿਉਂਕਿ ਇਹਨਾਂ ਨੇ ਉਵੇਂ ਹੀ ਸੱਦ ਲੈਣੇ ਆ, ਉਵੇਂ ਹੀ ਸਾਰੇ ਮੱਲ ਖੇਡਣਗੇ। ਤੇ ਉਦਾਂ ਹੀ ਮਨਸੂਰ ਦੇ ਵਿੱਚ ਪਹੁੰਚ ਗਏ ਕਾਫੀ ਪਲੇਅਰ ਇੱਧਰ ਕੈਂਸਲ ਹੋਣ ਦੇ ਕਰਕੇ। ਗੁਰਲਾਲ ਸੋਹਲ ਉੱਧਰ ਆ, ਮਈਆਂ ਵਾਲੇ 'ਚ ਦੋਦੇ ਵਾਲਾ ਸੰਦੀਪ ਆ ਮਿੱਤਰੋ, ਅੱਜ ਉਹ ਟੂਰਨਾਮੈਂਟ ਹੋ ਰਿਹਾ। ਸੋ ਉਹ ਬਹੁਤ ਤਗੜੀਆਂ ਟੀਮਾਂ, ਭਾਊ ਕਾਂਗਾ ਦੋਦੇ ਵਾਲੇ ਦੇ ਨਾਲ ਆ, ਵਧੀਆ ਟੀਮਾਂ ਯਾਰ, ਹੁਣ ਮੈਂ ਭੁੱਲ ਗਿਆ, ਪਰ ਸਿਰੇ ਦੇ ਮੱਲ ਉੱਥੇ ਖੇਡਣੇ ਆ। ਧੰਨਵਾਦ।